ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਆ ਠੀਕ ਹੋਣੇ ਆ। ਤੇ ਅੱਜ ਵੀ ਠੰਡ ਮੈਨੂੰ ਬਹੁਤ ਲੱਗਦੀ ਪਈ ਆ, ਮੈਂ ਤਾਂ ਸ਼ਾਲ ਓੜ੍ਹ ਕੇ ਬੈਠੀ ਆ। ਮੈਂ ਕਿਹਾ ਚਲੋ ਵੀਡੀਓ ਤਾਂ ਬਣਾਉਣੀ ਹੁੰਦੀ ਆ, ਬਣਾਉਂਦੇ ਬਣਾਉਂਦੇ ਲੇਟ ਹੋ ਜਾਂਦੇ ਆ ਕਿੰਨੇ, ਕਿਉਂਕਿ ਜਦੋਂ ਅਸੀਂ ਕੰਮ ਨੂੰ ਸਟਾਰਟ ਕਰਦੇ ਹਾਂ ਤੇ ਉਦੋਂ ਹਮੇਸ਼ਾ ਹੀ ਕੋਈ ਨਾ ਕੋਈ ਹੋ ਹੀ ਜਾਂਦਾ ਹੈ ਨਾ, ਇੱਧਰ ਉੱਧਰ ਦੇਖਦੇ ਹਾਂ, ਕਿਸੇ ਨਾ ਕਿਸੇ ਚੈਨਲ 'ਤੇ ਬਣਾਉਂਦੇ ਰਹਿੰਦੇ ਹਾਂ। ਅਤੇ ਫਿਰ ਮੈਂ ਕਿਹਾ ਚਲੋ ਵੀਡੀਓ ਬਣਾਓ ਅਤੇ ਬਣਾ ਕੇ ਵੀਡੀਓ ਕੰਮ ਕਾਰ ਤੇ ਸਾਰੇ ਕਰ ਚੁੱਕੇ ਹਾਂ ਬਸ। ਅਤੇ ਅੱਜ ਸਵੇਰੇ ਉੱਠੇ, ਅੱਜ ਨਾ ਮੈਂ ਸਵੇਰੇ 9 ਵਜੇ ਉੱਠੀ। ਮੈਂ ਕਿਹਾ ਆਰਾਮ ਨਾਲ ਸੌਂਦੇ ਹਾਂ, ਕੋਈ ਗੱਲ ਨਹੀਂ, don't worry. ਬਸ ਜਿਹੜਾ ਸਵੇਰੇ ਰੈਸਟ ਕਰਨਾ ਸੀ ਕਰ ਲਿਆ। ਮੈਨੂੰ ਪਤਾ ਵੀ ਪੂਰੇ ਦਿਨ 'ਚ ਸੰਡੇ ਵਾਲੇ ਦਿਨ ਰੈਸਟ ਨਹੀਂ ਹੁੰਦਾ, ਬਸ ਸਵੇਰੇ ਸੌਂ ਕੇ ਕਰ ਲਓ ਜਿਹੜਾ ਰੈਸਟ ਕਰਨਾ, ਅਤੇ ਮੁੜ ਕੇ ਨਹੀਂ ਹੁੰਦਾ। ਫਿਰ ਤਾਂ ਸਾਰਾ ਦਿਨ ਉਹ ਕਹਿੰਦੇ ਨਾ ਕੁੱਤੇ ਭਕਾਈ, ਉਹ ਹੀ ਹੁੰਦੀ। ਮੈਂ ਤਾਂ ਆਪਣੇ ਆਪ ਨੂੰ ਕਹਿ ਲੈਂਦੀ ਹਾਂ ਕੋਈ ਗੱਲ ਨਹੀਂ, ਕੁੱਤੇ ਭਕਾਈ ਵਾਲੀ ਗੱਲ ਹੁੰਦੀ ਹੈ। ਸਾਰਾ ਦਿਨ ਕੱਪੜੇ ਧੋ, ਇਹ ਕੰਮ ਕਰੋ, ਇਹ ਕੰਮ ਕਰੋ, ਇਹ ਕੰਮ ਕਰੋ, ਇਹ ਕਰ, ਇਹ ਵੀ ਰਹਿ ਗਿਆ, ਇਹ ਵੀ ਰਹਿ ਗਿਆ। ਮਤਲਬ ਪੂਰਾ ਦਿਨ ਮੈਂ ਇਹ ਸੋਚਦੀ ਹਾਂ ਵੀ ਰੋਜ਼ ਦੇ ਆਪਾਂ ਇੰਨੇ ਕੰਮ ਨਹੀਂ ਕਰਦੇ, ਵੀ ਸੰਡੇ ਵਾਲੇ ਦਿਨ ਪੂਰੇ ਕੰਮ ਹੀ ਚੇਤੇ ਆਈ ਜਾਂਦੇ ਆ ਵੀ ਆਹ ਨਹੀਂ ਕੀਤਾ, ਆਹ ਸਫਾਈ ਕਰਨੀ ਰਹਿੰਦੀ ਆ, ਫਿਰ ਦੂਜਾ ਕੰਮ ਕਰ ਲਓ, ਦੂਜਾ ਰਹਿੰਦਾ ਆ, ਦੂਜਾ ਕੰਮ ਕਰ ਲਓ, ਦੂਜਾ ਰਹਿੰਦਾ ਆ। ਮਤਲਬ ਕੋਈ ਇੱਦਾਂ ਦਾ ਕੰਮ ਹੈ ਨਹੀਂ ਜਿਹੜਾ ਨਹੀਂ ਰਹਿੰਦਾ ਹੋਵੇ। ਮਤਲਬ ਸਾਰੇ ਕੰਮ ਰਹਿੰਦੇ ਹੀ ਹੁੰਦੇ, ਪੈਂਡਿੰਗ ਹੁੰਦੇ। ਮੈਂ ਕਹਿੰਦੀ ਹੁੰਦੀ ਹਾਂ ਜੇ ਮੈਂ ਕੰਮ ਹਫ਼ਤਾ ਪੂਰਾ ਕਰ ਲੈਂਦੀ ਤੇ ਭਾਈ ਸੰਡੇ ਵਾਲੇ ਦਿਨ ਮੈਂ ਅੱਜ ਧੁੱਪ ਨਿਕਲੀ ਸੀ, ਮੈਂ ਆਰਾਮ ਨਾਲ ਬਹਿ ਜਾਂਦੀ, ਪਰ ਕਿੱਥੇ ਹੈ ਨਾ ਯਾਰ। ਫਿਰ ਮੈਂ ਸੋਚਿਆ, ਮੈਂ ਕਿਹਾ ਹੁਣ ਜੈਨ ਆ ਗਈ ਅਤੇ ਦਿਨ ਵੱਡੇ ਹੋਣੇ ਵੈਸੇ ਵੀ ਸ਼ੁਰੂ, ਮਹੀਨਾ ਕੁ ਤਾਂ ਹੋ ਹੀ ਚੱਲਿਆ, 21 ਦਸੰਬਰ ਤੋਂ ਹੋਏ ਆ, ਤਾਂ ਹੋਰ ਮਹੀਨੇ ਕੁ ਡੇਢ ਨੂੰ ਬੈਠਿਆ ਨਹੀਂ ਜਾਂਦਾ, ਮਾਰਚ ਵਿੱਚ ਪੱਖੇ ਚੱਲ ਜਾਂਦੇ ਆ। ਅੱਜ ਨਾ ਬਿਜਲੀ ਦੀ ਰੀਡਿੰਗ ਵਾਲਾ ਆਇਆ, ਮੈਂ ਕਿਹਾ ਵੀ ਕਿੰਨੇ ਯੂਨਿਟ ਬਲੇ? ਕਹਿੰਦਾ ਕੋਈ ਨਹੀਂ, ਜ਼ੀਰੋ ਹੀ ਆ, ਤੁਸੀਂ ਕਿਹੜਾ ਸਰਦੀਆਂ 'ਚ ਕੁਛ। ਮੈਂ ਕਿਹਾ ਆਹੋ ਭਰਾ, ਇੰਨਾ ਕਦੀ ਕਦੀ ਥੱਕ ਥੁੱਕ ਜਾਂਦੇ ਹਾਂ, ਰੀਲਾਂ ਬਣਾਉਣ ਲੱਗਿਆ ਵੀ ਟਾਈਮ ਲੱਗ ਜਾਂਦਾ, ਟੀਵੀ ਵੀ ਘੱਟ ਵੱਧ ਹੀ ਲਾਈਦਾ, ਕਿਸੇ ਵੇਲੇ ਲਾਉਣ ਦਾ ਹੀ ਟਾਈਮ ਨਹੀਂ ਮਿਲਦਾ ਹੈ ਨਾ। ਫਿਰ ਮੈਂ ਰਾਤ ਨੂੰ ਹੀ ਦੇਖਦੀ ਹੁੰਦੀ ਹਾਂ ਘੰਟਾ, ਕਿਉਂਕਿ ਅੱਜ ਕੱਲ੍ਹ ਨਿਊਜ਼ ਵੀ ਬੜੀਆਂ ਇੰਟਰਸਟਿੰਗ ਆ ਰਹੀਆਂ, ਕਿਉਂਕਿ ਈਰਾਨ ਦੇ ਵਿੱਚ ਡਿਸਟਰਬੈਂਸ ਆ, ਉੱਧਰੋਂ ਵੈਨਜ਼ੂਏਲਾ ਦੇ ਉਸ ਨੂੰ ਚੁੱਕਦੇ ਆ, ਇੰਡੀਆ 'ਤੇ ਟੈਰਿਫ ਲਾਉਣ ਦੀ ਧਮਕੀ ਆ। ਮਤਲਬ ਹਾਂ, ਹੋ ਸਕਦਾ ਕਈਆਂ ਦਾ ਇੰਟਰਸਟ ਨਾ ਹੋਊਗਾ, ਪਰ ਸਾਡੇ ਤਾਂ ਹੁੰਦਾ ਇਹਨਾਂ ਚੀਜ਼ਾਂ 'ਚ ਕਿੱਧਰ ਕੀ ਹੋ ਗਿਆ। ਜਿਹੜੇ ਦੁਨੀਆ ਦੇ ਘਟਨਾਕ੍ਰਮ ਹੈ ਨਾ, ਉਹਨਾਂ ਨੂੰ ਵੀ ਦੇਖਣਾ ਚਾਹੀਦਾ, ਠੀਕ ਹੈ ਨਾ। ਵੈਸੇ ਵੀ ਲੋਕਾਂ ਦੇ ਘਰ ਝਾਤੀਆਂ ਮਾਰ ਕੇ ਲੋਕ ਬੜੇ ਖੁਸ਼ ਹੁੰਦੇ ਆ, ਪਰ ਆਪਾਂ ਖੁਸ਼ ਨਹੀਂ ਹੁੰਦੇ, ਆਪਾਂ ਦੇਖਦੇ ਹਾਂ ਇਹਦਾ ਸਾਡੇ ਦੇਸ਼ 'ਤੇ ਕੀ ਪ੍ਰਭਾਵ ਪੈਂਦਾ, ਕਿਉਂਕਿ ਇਹ ਸਭ ਚੀਜ਼ਾਂ ਮੈਟਰ ਕਰਦੀਆਂ ਹੁੰਦੀਆਂ, ਹਰ ਬੰਦੇ ਦੀ, ਇਨਸਾਨ ਦੀ ਲਾਈਫ ਨਾਲ ਕਰਦੀਆਂ। ਪਰ ਇਨਸਾਨ ਸਮਝਦਾ ਨਹੀਂ ਹੁੰਦਾ, ਉਹ ਕਹਿੰਦਾ ਕਿ ਮੈਨੂੰ ਕੀ ਲੈਣਾ ਦੇਣਾ, ਇਹ ਵਾਲੀ ਗੱਲ ਆ, ਮੈਂ ਕੀ ਕਰਨਾ, ਅੱਧਿਆਂ ਦੀ ਹੁੰਦਾ। ਹੁਣੇ ਵੀ ਮੈਂ ਥੋੜ੍ਹੀ ਦੇਰ ਪਹਿਲਾਂ ਵੀ ਮੈਂ ਦੇਖ ਰਹੀ ਸੀਗੀ, ਪਹਿਲਾਂ ਮੈਂ ਚਾਹ ਪੀਂਦੀ ਪਈ ਸੀਗੀ, ਉਸ ਟਾਈਮ ਵੀ ਮੈਂ ਦੇਖਦੀ ਸੀ, ਹੈ ਨਾ, ਨਾਲੋਂ ਕਿ ਭਰਾਵਾ ਠੰਡ ਬੜੀ ਲੱਗੀ ਅਤੇ ਫਿਰ ਮੈਂ ਕਿਹਾ ਚਾਹ ਪੀਣੀ। ਅੱਜ ਉੱਤੋਂ ਦੀ ਸਾਡੇ ਇਲਾਕੇ 'ਚ ਲੱਗਾ ਸੀ ਟਿਊਬਵੈੱਲ ਅਤੇ ਉਹ ਵੀ ਲੈ ਗਏ, ਉਹ ਪੱਟ ਗਏ ਅਤੇ ਉਹ ਤੋਂ ਬਾਅਦ ਹੁਣ ਪਾਣੀ ਆਉਂਦਾ ਦੂਰੋਂ ਅਤੇ ਪਾਣੀ ਜਿਹੜਾ ਮੋਟਰ ਚਲਾ ਲੈਂਦੇ ਪਿੱਛੇ ਉਹਨਾਂ ਦੇ ਪਾਣੀ ਆ ਜਾਂਦਾ ਅਤੇ ਕਈਆਂ ਦੀ ਮੋਟਰ ਪਾਣੀ ਨਹੀਂ ਚੁੱਕਦੀ, ਦੁਪਹਿਰ ਨੂੰ ਪਾਣੀ ਆਇਆ ਹੀ ਨਹੀਂ। ਅਤੇ ਫਿਰ ਕੰਮ ਕਾਰ ਕਰਨਾ, ਥੋੜ੍ਹੀ ਦੇਰ ਆਇਆ, ਚੱਲ ਇੰਨਾ ਸ਼ੁਕਰ ਆ ਪਹਿਲੇ ਟਾਂਕੀ ਖਾਲੀ ਸੀਗੀ ਅਤੇ ਫਿਰ ਭਰ ਗਈ, ਭਰ ਲਈ, ਹੈ ਨਾ। ਅਤੇ ਦੇਖੋ ਸੰਡੇ ਨੂੰ ਕੱਪੜੇ ਕੁਪੜੇ ਧੋਣੇ, ਕਿੰਨਾ ਹੀ ਕੰਮ ਹੁੰਦਾ ਜਿਹੜਾ ਇੰਨਾ ਪੈਂਡਿੰਗ ਹੁੰਦਾ ਨਾ, ਅਤੇ ਉੱਪਰੋਂ ਪਾਣੀ ਦੀਆਂ ਪ੍ਰੋਬਲਮਾਂ ਪੁੱਛੋ ਹੀ ਨਾ, ਬੁਰੇ ਹਾਲ ਹੈ। ਚਲੋ ਆਪਾਂ ਕੀ ਕਿਸੇ ਨੂੰ ਕਹਿਣਾ, ਅਤੇ ਇਹ ਤਾਂ ਜ਼ਿੰਦਗੀ ਦੀ ਸਭ ਤੋਂ ਵੱਡੀ ਸਾਡੀ ਥੱਕ ਥੁੱਕ ਤਾਂ ਜਾਂਦੇ ਹਾਂ ਅਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਿਹੜਾ ਦੂਜੇ ਦਿਨ ਸਕੂਲ ਜਾਣਾ, ਉਹਦੀ ਤਿਆਰੀ ਕਰਕੇ ਰੱਖਣਾ। ਸਕੂਲ ਤਾਂ ਭਾਵੇਂ 9:30 ਲੱਗਦਾ, ਪਰ ਮੇਰੇ ਵਰਗਾ ਤਾਂ 9:30 ਲਈ ਵੀ ਲੇਟ ਹੋ ਜਾਂਦਾ। ਜਦੋਂ ਬਾਹਰ ਤੋਂ ਹੁੰਦਾ ਭੁਚਾਲ ਆਇਆ ਹੁੰਦਾ, ਮੈਂ ਤਾਂ ਬਾਹਰ ਕੰਮ ਕਰਦੀ ਹੌਲੀ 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 ਥੱਕ ਹੀ ਜਾਂਦੀ। ਥੱਕਦੀ ਤਾਂ ਨਹੀਂ ਹੁੰਦੀ, ਪਰ ਮੈਂ ਠੰਡ ਬਹੁਤ ਮਹਿਸੂਸ ਕਰਦੀ ਹਾਂ। ਫਿਰ ਹੁਣ ਜਦੋਂ ਦੀ ਮੇਰੀ ਲੱਤ ਵਿੱਚ ਉਹ ਹੋਈ ਨਾ ਵੀ ਪਲੇਟ ਪਈ ਆ, ਹੈ ਨਾ, ਆਪਰੇਟ ਹੋਇਆ ਸੀ, ਉਦੋਂ ਦਾ ਨਾ ਜ਼ਿਆਦਾ ਹੀ ਕੁਛ ਇੱਦਾਂ ਮਹਿਸੂਸ ਹੋਣ ਲੱਗ ਗਿਆ ਵੀ ਹਾਏ ਹਾਏ ਥੱਕਿਆ ਹਾਰਾ ਆਪਣੇ ਆਪ ਨੂੰ, ਅਤੇ ਪਤਾ ਨਹੀਂ ਕਿਉਂ, ਹੈ ਨਾ। ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਚੱਲਦੀ ਹੁੰਦੀ ਹੈ ਇੱਦਾਂ ਹੀ, ਅਤੇ ਬਿਮਾਰੀਆਂ ਸ਼ਮਾਰੀਆਂ ਸਿਹਤ ਇੱਦਾਂ ਹੋ ਜਾਂਦੀ ਹੈ ਕਈ ਵਾਰੀ ਅਪ ਡਾਊਨ। ਪਰ ਜੋ ਵੀ ਹੈ ਨਾ, ਜ਼ਿੰਦਗੀ ਦੇ ਵਿੱਚ ਕਈ ਚੀਜ਼ਾਂ ਸਹੀ ਹੁੰਦੀਆਂ ਅਤੇ ਕਈ ਸਹੀ ਨਹੀਂ ਹੁੰਦੀਆਂ। ਕਈ ਠੰਡਾਂ ਦੇਖਣ ਲਈ ਕਸ਼ਮੀਰਾਂ 'ਚ ਚਲੇ ਗਏ ਅਤੇ ਕਿਤੇ ਕਿਤੇ ਪਹਾੜਾਂ 'ਤੇ ਗਏ ਆ, ਸਨੋਫਾਲ ਦੇਖਦੇ ਆ, ਅਤੇ ਕਈ ਘਰ ਹੀ ਠੰਡ ਨਾਲ ਟੁਰ ਕੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿੱਦਣ ਖਤਮ ਹੋਣੀ ਹੈ ਅਤੇ ਆਰਾਮਦਾਰੀ ਹੋਣੀ ਹੈ। ਅਤੇ ਕਈ ਠੰਡ ਇੰਜੋਏ ਕਰਨ ਗਏ ਆ। ਵੈਸੇ ਉਹਨਾਂ ਦੀ ਜ਼ਿੰਦਗੀ ਵਧੀਆ, ਉਹ ਹਰ ਮੌਸਮ ਨੂੰ ਇੰਜੋਏ ਕਰਨ ਲਈ ਬਾਹਰ ਪਹਾੜਾਂ 'ਤੇ ਚਲੇ ਜਾਂਦੇ। ਉਹਨਾਂ ਦਾ ਹਰ ਮੌਸਮ ਪਹਾੜ ਹੈ। ਜਦੋਂ ਮੀਂਹ ਆਉਂਦੇ ਆ ਨਾ, ਪਹਾੜ ਡਿੱਗ ਰਹੇ ਹੁੰਦੇ ਜਾਂ ਉਦੋਂ ਨਜ਼ਾਰੇ ਲੈਣ ਜਾਓ ਨਾ, ਪਤਾ ਤਾਂ ਫੇਰ ਲੱਗੇ। ਉੱਥੇ ਪਹਾੜੀਏ ਵੀ ਵਿਚਾਰੇ ਕਾਹਲਾ ਖੜ੍ਹਦੇ ਹੋਣੇ ਵੀ ਹੁਣ ਆਓ ਜਰਾ, ਪਹਾੜਾਂ ਦੇ ਨਜ਼ਾਰੇ ਹੁਣ ਪਤਾ ਲੱਗਣਗੇ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ ਹੁੰਦੀ, ਲੋਕਾਂ ਨੇ ਆਪਣੇ ਨਜ਼ਾਰੇ ਲੈਣੇ ਆ, ਜਿਹਦੇ ਕੋਲ ਪੈਸਾ ਭਾਈ ਉਹਨੇ ਖਰਚਣ ਜਾਣਾ ਹੀ ਆ, ਹੈ ਨਾ। ਅਤੇ ਜਿਹਦੇ ਕੋਲ ਪੈਸਾ ਨਹੀਂ ਹੁੰਦਾ ਉਹ ਇੱਥੇ ਵਿਚਾਰਾ 10 ਰੁਪਏ ਦਾ ਚਾਹ ਦਾ ਕੱਪ ਪੀ ਕੇ ਹੀ ਨਿਹਾਲ ਹੋ ਜਾਂਦਾ, ਕਹਿੰਦਾ ਮੈਂ ਠੰਡ ਇੰਜੋਏ ਕੀਤੀ, ਮੈਂ ਅੱਜ ਚਾਹ ਪੀਤੀ, ਹੈ ਨਾ। ਇਹ ਵੀ ਵੱਡੀ ਮੈਟਰ ਹੁੰਦਾ ਠੰਡ ਇੰਜੋਏ ਦਾ।